ਕਸਰਤ ਵਗੈਰਾ ਵੀ ਦੱਸ ਦਿਓ ਕਰਨ ਨੂੰ ਕੋਈ?
ਨਹੀਂ, ਕੋਈ ਵੀ ਨਹੀਂ, ਕੋਈ ਕਸਰਤ ਨਹੀਂ ਕਰਨੀ, ਕੋਈ ਐਕਸਰਸਾਈਜ਼, ਕੋਈ ਜਿਮ ਜੁਆਇਨ ਨਹੀਂ ਕਰਨਾ, ਨਾਰਮਲ ਘਰ ਦਾ ਖਾਣਾ ਖਾ ਕੇ ਹੀ ਵਜਨ ਘਟਾਉਣਾ।
ਬਹੁਤ ਭੈਣ ਭਰਾਵਾਂ ਦਾ ਭਾਰ ਜ਼ਿਆਦਾ ਹੋਣ ਕਰਕੇ ਉਹਨਾਂ ਦੇ ਸਾਰੇ ਕੰਮ ਰੁਕੇ ਪਏ ਨੇ। ਅੱਜ ਆਪਾਂ ਲੁਧਿਆਣੇ ਸ਼ਹਿਰ ਚ ਆਇਆ, ਭੈਣ ਦਾ ਵਜ਼ਨ ਪਹਿਲਾਂ ਬਹੁਤ ਜ਼ਿਆਦਾ ਸੀ ਤੇ ਹੁਣ ਬਹੁਤ ਜ਼ਿਆਦਾ ਘੱਟ ਹੈਗਾ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਸਰ।
ਤੇ ਤੁਸੀਂ ਕਿਵੇਂ ਲਾਈਨ 'ਚ ਆ ਗਏ ਭੈਣੇ?
ਮੈਨੂੰ ਖੁਦ ਨੂੰ ਮੈਡੀਕਲ ਇਸ਼ੂ ਸਰ ਬਹੁਤ ਜ਼ਿਆਦਾ ਸੀਗੇ ਤੇ ਪ੍ਰੋਬਲਮ ਸੀ, ਮਾਈਗ੍ਰੇਨ ਹੋ ਗਿਆ, ਸਰਵਾਈਕਲ ਹੋ ਗਈ, ਐਨੀਮੋਸਟ ਕਾਫੀ ਪ੍ਰੋਬਲਮ ਸੀਗੀਆਂ ਮੈਨੂੰ, ਥਾਇਰਾਇਡ ਵਗੈਰਾ ਵੀ ਸੀਗਾ, ਆਈਸਾਈਟ ਵੀ ਚਲੀ ਗਈ ਸੀ।
ਅੱਛਾ। ਹੂੰ ਅੱਛਾ।
ਤਾਂ ਫਿਰ ਮੈਨੂੰ ਇਹ ਕੰਪਨੀ ਦੇ ਨਾਲ ਮੈਂ ਜੁਆਇਨ ਕੀਤਾ ਤਾਂ ਮੈਨੂੰ ਰਿਜ਼ਲਟ ਬਹੁਤ ਵਧੀਆ ਮਿਲੇ, ਤਾਂ ਮੈਨੂੰ ਆਪਣਾ ਰਿਜ਼ਲਟ ਕ੍ਰੀਏਟ ਹੋ ਗਿਆ, ਤਾਂ ਫਿਰ ਮੈਂ ਸੋਚਿਆ ਕਿ ਮੈਂ ਅੱਗੇ ਵੀ ਫਾਰਵਰਡ ਕਰਾਂ ਆਪਣਾ ਤੇ ਲੋਕਾਂ ਦੀ ਵੀ ਹੈਲਪ ਕਰਾਂ।
ਅੱਛਾ। ਹਾਂ, ਤੇ ਤਾਂ ਪੁਰਾਣੀ ਤਸਵੀਰ ਆ ਤੁਹਾਡੀ ਭੈਣ, ਤੇ ਉਹ ਨਵੀਂ ਤਸਵੀਰ ਆ, ਤੇ ਆ ਅੱਜ ਵਾਲੀ ਲੁੱਕ ਆ ਗਈ।
ਜੀ ਜੀ ਸਰ, ਇਹ ਮੇਰੀ। ਹਾਂਜੀ ਜੀ ਸਰ।
ਇੱਧਰ ਵਿਖਾਇਓ ਮਾੜਾ ਜਿਹਾ ਬਈ, ਤੁਸੀਂ ਆਪ ਸੋਚ ਲਓ ਬਈ ਕਿੰਨਾ ਫਰਕ ਪੈ ਗਿਆ। ਇੱਕ ਆਪਾਂ ਮੈਨੇ ਜਦੋਂ ਕੋਈ ਪ੍ਰੋਡਕਟ ਖਾਂਦੇ ਆ, ਮੈਂ ਕਿਸੇ ਕੰਪਨੀ ਦਾ ਨਾਂ ਨਹੀਂ ਲੈਣਾ ਚਾਹੁੰਦਾ, ਵੀ ਜਿੰਨਾ ਚਿਰ ਆਪਾਂ ਖਾਂਦੇ ਆ ਉਨਾ ਟਾਈਮ ਤਾਂ ਰਹਿੰਦਾ ਸੈੱਟ, ਪਰ ਜਦੋਂ ਸੱਟ ਤੇ ਜੇ ਮੰਨ ਲਓ ਉਹਨੇ ਦਸ ਕਿਲੋ ਵਜ਼ਨ ਇੱਕ ਮਹੀਨੇ 'ਚ ਘਟਾਇਆ, ਐ ਨਹੀਂ ਪਤਾ ਅਗਲੇ ਮਹੀਨੇ ਪੰਦਰਾਂ ਕਿਲੋ ਵੱਧ ਜੇ।
ਜੀ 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 ਨਹੀਂ, ਅਸੀਂ ਇਹ ਸਰ ਗਾਰੰਟੀ ਨਾਲ ਦਿੰਦੇ ਹਾਂ, ਤਿੰਨ ਦਿਨ ਦੀ ਮਨੀ ਬੈਕ ਗਾਰੰਟੀ ਹੁੰਦੀ ਹੈ।
ਹੂੰ
ਤਿੰਨ ਦੇ ਵਿੱਚ ਤੁਹਾਨੂੰ ਕੋਈ ਰਿਜ਼ਲਟ ਨਹੀਂ ਆਇਆ ਤਾਂ ਸਾਡੇ ਵੱਲੋਂ ਪੈਸੇ ਵਾਪਸ।
ਇਹ ਸਾਰੇ ਪੈਸੇ ਵਾਪਸ ਕਰ ਦੋਗੇ?
ਤੇ ਜੀ ਜੀ ਪੈਸੇ ਵਾਪਸ।
ਪਰ ਜਾਣੀ ਕਿ ਤੁਹਾਨੂੰ ਇੰਨਾ ਮਾਣ ਆ ਆਪਣੇ ਪ੍ਰੋਡਕਟਾਂ ਤੇ।
ਹਾਂਜੀ ਹਾਂਜੀ ਬਿਲਕੁਲ, ਆਪਣੀ ਗਾਰੰਟੀ ਦੇ ਨਾਲ ਦਿੰਦੇ ਹਾਂ ਸਰ।
ਇਹ ਕੋਈ ਮੈਡੀਸਨ ਆ ਜਾਂ ਕਿੱਦਾਂ ਕੋਈ?
ਕੋਈ ਮੈਡੀਸਨ ਨਹੀਂ ਹੈਗੀ, ਨਿਊਟ੍ਰੀਸ਼ਨ ਇੱਕ ਤਰ੍ਹਾਂ ਦਾ ਫਰੂਟ ਤੇ ਵੈਜੀਟੇਬਲ ਦੇ ਨਾਲ ਬਣਿਆ ਹੋਇਆ ਸਰ। ਜੀ ਸਰ।
ਅੱਛਾ, ਇਹਦੇ ਤੋਂ ਇਲਾਵਾ ਹੋਰ ਨਾਲ ਕੀ ਦਿੰਦੇ ਹੋ ਕੋਈ ਮੰਨ ਲਓ?
ਇਹਦੇ ਨਾਲ ਜਿਵੇਂ ਹੁਣ ਕਈ ਬੱਚਿਆਂ ਦੀ ਗਰੋਥ ਨਹੀਂ ਹੁੰਦੀ ਹੈਗੀ, ਫੂਡ ਕ੍ਰੇਵਿੰਗ ਹੁੰਦੀ ਹੈ ਬੱਚਿਆਂ ਦੀ, ਉਹਨਾਂ ਵਾਸਤੇ ਪ੍ਰੋਡਕਟ ਨੇ, ਜਾਂ ਆਪਾਂ ਕਿਸੇ ਦਾ weight ਘਟਦਾ ਵੱਧਦਾ ਨਹੀਂ ਹੈਗਾ, ਉਹਨਾਂ ਵਾਸਤੇ ਵੀ ਪ੍ਰੋਡਕਟ ਨੇ।
ਹਾਂ, ਅੱਛਾ, ਬੱਚਿਆਂ ਵਾਸਤੇ ਵੀ ਨਾਲ।
ਹਾਂਜੀ ਹਾਂਜੀ ਸਰ।
ਤੇ ਜਿਵੇਂ ਆਹ ਮੁੰਡਾ ਦੇਖੋ ਨਾ ਬਈ, ਇਹਦਾ ਬਾਨਵੇਂ ਕਿਲੋ ਵਜ਼ਨ ਸੀ ਪਹਿਲਾਂ ਤੇ ਤਿਰਾਸੀ ਕਿਲੋ ਰਹਿ ਗਿਆ, ਨੌ ਕਿਲੋ ਘਟ ਗਿਆ। ਕਿੰਨੇ ਟਾਈਮ 'ਚ ਘਟਿਆ ਇਹ?
ਇਹਨਾਂ ਦਾ ਪੰਤਾਲੀ ਦਿਨ ਚ ਸਰ।
ਪੰਤਾਲੀ ਦਿਨ 'ਚ। ਜਿਵੇਂ ਉਹ ਭੈਣ ਵੇਖ ਰਿਹਾ ਹਨਾ, ਉਹਨਾਂ ਦੀ ਵੀ ਜਾਣੀ ਕਿ ਫਿਟਨੈਸ ਬਹੁਤ ਵਧੀਆ ਹੋਈ ਹੈ, ਇਹ ਵੀ ਪੰਤਾਲੀ ਦਿਨ 'ਚ। ਵੇਖੋ
ਰਿਜ਼ਲਟ ਟੱਚ ਵੁੱਡ ਸਾਡੇ ਸਾਰੇ ਹੀ ਵਧੀਆ ਨੇ, ਅਸੀਂ ਗਾਰੰਟੀ ਨਾਲ ਦਿੰਦੇ ਹਾਂ, ਮਨੀ ਬੈਕ ਗਾਰੰਟੀ ਦੇ ਨਾਲ ਦਿੰਦੇ ਹਾਂ।
ਕਿੰਨੇ ਕੁ ਲੋਕਾਂ ਦਾ ਵਜ਼ਨ ਘਟਾਦਾ ਭੈਣੇ?
I think ਚਾਰ ਤੋਂ ਪੰਜ ਸੌ ਦੇ ਵਿੱਚ।
ਅੱਛਾ ਅੱਛਾ, ਚਾਰ ਤੋਂ ਪੰਜ ਸੌ ਦੇ ਵਿੱਚ ਲੋਕਾਂ ਦਾ ਵਜ਼ਨ ਘਟਾ ਚੁੱਕੇ ਹੋ।
ਜੀ ਸਰ। ਹਾਂਜੀ ਹਾਂਜੀ ਜੀ ਜੀ ਸਰ।
ਫਿਰ ਕਿਸੇ ਦਾ ਕੋਈ ਉਲਾਂਭਾ ਆਇਆ ਵੀ ਮੈਨੂੰ?
ਕਦੀ ਵੀ ਨਹੀਂ ਆਇਆ ਸਰ, ਕਿਉਂਕਿ ਆਪਾਂ ਉਹਨਾਂ ਨੂੰ ਨਿਊਟ੍ਰੀਸ਼ਨ ਦੇ ਨਾਲ ਆਪਣੀ ਘਰ ਦਾ ਜਿਹੜੀ ਡਾਈਟ ਹੈਗੀ ਉਹ ਦਿੰਦੇ ਹਾਂ ਸੇਮ, ਤਾਂ ਦੁਬਾਰਾ ਕੁਐਸਚਨ ਹੀ ਨਹੀਂ ਪੁੱਟ ਹੁੰਦਾ ਕਿ ਉਹਨਾਂ ਦਾ ਵਜਨ ਦੁਬਾਰਾ ਵੱਧ ਜਾਵੇ।
ਹੂੰ ਅੱਛਾ ਅੱਛਾ ਬਈ।
ਜੀ ਸਰ।
ਤੇ ਬਾਕੀ ਖਾਣ ਪੀਣ ਦਾ ਤੁਸੀਂ ਇਹ ਦੱਸ ਦਿਓਗੇ ਰੋਜ਼ਾਨਾ ਚੀਜ਼ਾਂ,
ਜੀ ਜੀ ਬਿਲਕੁਲ, ਨਿਊਟ੍ਰੀਸ਼ਨ ਆਲਮੋਸਟ ਵੈਜੀਟੇਰੀਅਨ ਵਾਸਤੇ ਵੀ ਹੈ, ਨਾਨ ਵੈਜ ਵਾਸਤੇ, ਦੋਨਾਂ ਵਾਸਤੇ ਹੀ ਡਾਈਟ ਪਲਾਨ ਹੁੰਦਾ ਸਾਡੇ ਕੋਲ।
ਫਿਰ ਕਸਰਤ ਵਗੈਰਾ ਵੀ ਦੱਸ ਦਿਓ ਕਰਨ ਨੂੰ ਕੋਈ?
ਨਹੀਂ, ਕੋਈ ਵੀ ਨਹੀਂ, ਕੋਈ ਕਸਰਤ ਨਹੀਂ ਕਰਨੀ, ਕੋਈ ਐਕਸਰਸਾਈਜ਼, ਕੋਈ ਜਿਮ ਜੁਆਇਨ ਨਹੀਂ ਕਰਨਾ, ਨਾਰਮਲ ਘਰ ਦਾ ਖਾਣਾ ਖਾ ਕੇ ਹੀ ਵਜਨ ਘਟਾਉਣਾ ਤੁਸੀਂ।
ਅੱਛਾ, ਖਾਣਾ ਵੀ ਨਹੀਂ ਛਡਾਉਣਾ, ਜਾਣੀ ਕਿ ਵਜ਼ਨ ਵੀ ਘਟਾ ਦੋਗੇ।
ਜੀ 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 ਉਹ ਪੂਰਾ ਫੁੱਲ ਖਿਲਾ ਪਿਲਾ ਕੇ ਵਜਨ ਘਟਾ।
ਤੇ ਖਾਣਾ ਵਗੈਰਾ ਵੀ ਘਰ ਦਾ ਖਾਣਾ, ਫਿਰ ਜ਼ਿਆਦਾ ਸ਼ੇਕ ਜੇ ਤਾਂ ਨਹੀਂ ਪੀਣੇ ਕੋਈ ਬਣੇ ਜਿਹੜੇ ਦੱਸ ਦਿਓ?
ਨਹੀਂ ਨਹੀਂ, ਓਨਲੀ ਦਿਨ ਦੇ ਵਿੱਚ ਇੱਕ ਵਾਰ ਸਰ।
ਦਿਨ ਦੇ ਵਿੱਚ ਸਿਰਫ ਇੱਕ ਵਾਰ।
ਸਰ ਜੀ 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 ਬਾਕੀ ਸਾਰਾ ਦਿਨ ਆਪਾਂ ਘਰ ਦੀ ਡਾਈਟ ਲੈਣੀ ਆ, ਨਾਰਮਲ ਘਰ ਦੀ ਡਾਈਟ ਆ, ਕੁਝ ਬਾਹਰੋਂ ਕੁਝ ਵੀ ਨਹੀਂ ਲੈ ਕੇ ਆਉਣਾ ਤੁਸੀਂ।
ਹਾਂ, ਉਹ ਤਾਂ ਮੰਨ ਲਓ ਜਦੋਂ ਆਪਾਂ ਖਾਣਾ ਪੀਣੀ ਘਟਾਦਾ ਵਜ਼ਨ ਤਾਂ ਉਹ ਵੀ ਘੱਟ ਜੂ, ਫਿਰ ਇਹਨਾਂ ਦਾ ਕੀ ਫਾਇਦਾ ਹੋਇਆ?
ਹਾਂਜੀ, ਇਹ ਨਿਊਟ੍ਰੀਸ਼ਨ ਆਲਮੋਸਟ ਜੇ ਤੁਸੀਂ ਉੱਦਾਂ ਕਰੋਗੇ, ਡਾਈਟਿੰਗ ਕਰੋਗੇ ਤਾਂ ਵੀਕਨੈਸ ਆ ਜਾਂਦੀ ਆ। ਇਹ ਇਹ ਸਿਰਫ ਚਾਲੀ ਪਰਸੈਂਟ ਕਰਦੇ ਨੇ ਆਪਣੇ ਕੰਮ weight loss ਦੇ, ਸੱਠ ਪਰਸੈਂਟ ਜਿਹੜਾ weight loss ਕਰਾਉਂਦਾ ਤੁਹਾਡੇ ਘਰ ਦਾ ਖਾਣਾ ਸਰ।
ਅੱਛਾ, ਇਹ ਹਾਂਜੀ, ਵੀਕਨੈਸ ਨਹੀਂ ਆਉਣ ਦਿੰਦੇ ਹੈਗੇ ਤੇ ਵਜ਼ਨ ਜਣੀ।
ਬਿਲਕੁਲ ਵੀ ਨਹੀਂ ਆਉਂਦੀ ਸਰ। ਐਨਰਜੀ ਤੀਸਰੇ ਦਿਨ ਦੀ ਐਨਰਜੀ ਬੂਸਟ ਹੁੰਦੀ ਆ ਆਪਣੀ, ਫੁੱਲ ਬੰਦਾ ਆਪਣਾ ਐਨਰਜੀ ਦੇ ਨਾਲ ਕੰਮ ਕਰਦਾ ਸਰ।
ਹਾਂਜੀ ਹਾਂ ਹਾਂਜੀ ਹਾਂ। ਆ ਬਾਕੀ ਤੁਹਾਡੇ ਸਾਹਮਣੇ ਬਾਈ ਤਸਵੀਰਾਂ ਵੀ ਵਿਖਾਉਣਾ ਮੈਂ, ਕਿੰਨਾ ਕਿੰਨਾ ਵਜ਼ਨ ਇਹਨਾਂ ਦਾ ਘਟਿਆ ਪਿਆ ਹੈਗਾ।
ਜੀ
ਪਹਿਲਾਂ ਤਾਂ ਤੁਸੀਂ ਖੁਦ ਭੈਣ ਦੀ ਤਸਵੀਰ ਵੇਖ ਲਓ ਵੀ ਪਹਿਲਾਂ ਤੇ ਫਿਰ ਉਸ ਤੋਂ ਬਾਅਦ ਫਰਕ ਪਿਆ ਤੇ ਫਿਰ ਅੱਜ ਦੀ ਤਸਵੀਰ ਦੇਖੋ, ਕਿੰਨਾ ਕੁ ਫਰਕ ਪੈ ਗਿਆ, ਤੁਹਾਡੇ ਸਾਹਮਣੇ ਹੀ ਹੈਗਾ। ਬਾਕੀ ਉਹ ਭੈਣ ਦੇਖ ਲਓ ਬਾਈ, ਉਹਦਾ ਵੀ ਕਿੰਨਾ ਵਜ਼ਨ ਘਟ ਗਿਆ। ਸੋ ਕਿਸੇ ਨੂੰ ਵੀ ਕੋਈ ਮੋਟਾਪੇ ਦੀ ਪਰੇਸ਼ਾਨੀ ਹੈਗੀ ਤਾਂ ਭੈਣ ਕੋਲ ਲੁਧਿਆਣੇ। ਤੇ ਇੱਕ ਵਾਰ ਭੈਣ ਲੋਕੇਸ਼ਨ ਦੱਸ ਦਿਓ ਆਪਣੀ।
ਇਹ ਆਪਣਾ ਲੋਕੇਸ਼ਨ ਪੈਂਦੀ ਹੈ ਸਰ ਲੁਧਿਆਣੇ ਦੇ ਵਿੱਚ ਦੁੱਗਰੀ ਧਾਂਦਰਾ ਰੋਡ ਤੇ ਜੀ।
ਅੱਛਾ, ਜੇ ਕਿਸੇ ਨੇ ਆਨਲਾਈਨ ਇਹ ਪ੍ਰੋਡਕਟ ਮੰਗਵਾਉਣੇ ਹੁਣ?
ਜੀ। ਆਨਲਾਈਨ ਸ਼ਿਪਿੰਗ ਫ੍ਰੀ ਹੁੰਦੀ ਹੈ ਸਰ, ਬਿਲਕੁਲ।
ਤੇ ਸਾਰੇ ਪੰਜਾਬ ਇੰਡੀਆ 'ਚ?
ਜਿਨ੍ਹਾਂ ਨੇ ਬਾਈ ਹੈਂਡ ਲੈ ਕੇ ਜਾਣਾ, ਬਾਈ ਹੈਂਡ ਵੀ ਲੈ ਸਕਦਾ। ਓਨਲੀ ਆਪਣੇ ਇੰਡੀਆ 'ਚ ਸ਼ਿਪਿੰਗ ਫ੍ਰੀ ਆ, ਆਊਟ ਆਫ ਇੰਡੀਆ ਤੋਂ ਬਾਹਰ ਜਿਹੜਾ ਹੁੰਦਾ ਉਹ ਸ਼ਿਪਿੰਗ ਲੱਗਦੀ ਹੈ ਜੀ।
ਅੱਛਾ, ਬਾਹਰਲੇ ਦੇਸ਼ਾਂ 'ਚ ਵੀ ਲੋਕ ਮੰਗਵਾਉਂਦੇ ਆ?
ਜੀ ਜੀ ਸਰ, ਜੀ ਜੀ।
ਹਾਂ, ਫਰਕ ਪੈਂਦਾ ਫਿਰ ਅਗਲਾ ਗਾਹਾਂ ਦੀ ਗਾਹਾਂ ਰਿਸ਼ਤੇਦਾਰਾਂ ਨੂੰ ਦੱਸ ਦਿੰਦਾ।
ਆਰਾਮ ਨਾਲ ਇੱਕ ਨੂੰ ਫਰਕ ਪੈਂਦਾ ਸਰ, ਓਬਵੀਅਸਲੀ ਦਸ ਕਸਟਮਰ ਆਪਣੇ ਆਉਂਦੇ ਨੇ, ਜੁੜਦੇ ਨੇ ਆਪਣੇ ਨਾਲ।
ਹਾਂਜੀ ਹਾਂ।
ਜੀ ਜੀ।
ਤੇ ਠੀਕ ਆ ਬਾਈ, ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾ ਫਾਇਦਾ ਹੋ ਜੇ। ਤੇ ਬਾਕੀ ਸਕਰੀਨ ਤੇ ਭੈਣ ਉਹਨਾਂ ਦਾ ਨੰਬਰ ਚੱਲ ਰਿਹਾ, ਬਾਕੀ ਜਾਣਕਾਰੀ ਤੁਸੀਂ ਇਹਦੇ ਤੇ ਫੋਨ ਕਰਕੇ ਲੈ ਸਕਦੇ ਹੋਗੇ। ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਦਾ ਫਾਇਦਾ ਹੋ ਜੇ। ਧੰਨਵਾਦ ਜੀ।